There is an old saying, "Poh Ridhi Magh Khadi." This implies the advent of Magh that falls today. We are at Sri Guru Ramdas Ji Langar Hall, the Golden Temple's community kitchen, which is the world's largest kitchen. Here the advent of Maghi is being celebrated, and a special Roh di kheer, the sugarcane pudding, is being prepared. And apart from this, the roh, the sugarcane juice, is also being served to the devotees. We have been told that around 100 to 120 quintals of Roh di kheer and roh is being offered to the devotees that visit the Golden Temple here. So, as per the Punjabi calendar, the Magh starts from today, and this kheer is specially, as per our tradition, is prepared for this occasion.
ਅਸੀਂ 2018 ਦਾ ਕੰਮ ਸ਼ੁਰੂ ਕੀਤਾ ਹੈ ਤੇ ਪਹਿਲੇ ਸਾਲ ਸਾਨੂੰ ਦਿੱਕਤ ਵੀ ਆਈ ਤੇ ਖੁਸ਼ੀ ਬੜੀ ਸੀ ਕਿ ਅਸੀਂ ਇੱਕ ਰੋਹ ਦਾ ਲੰਗਰ ਇੱਥੇ ਸ਼ੁਰੂ ਕਰੀਏ, ਕਿਉਂਕਿ ਇੱਥੇ ਕਈ ਵਾਰ ਗੱਲ ਕਰੀਏ ਤੇ ਮਨ ਦੇ ਵਿੱਚ ਉਹਨਾਂ ਪਰ ਪਹਿਲਾਂ ਪਹਿਲਾਂ ਕਿਸੇ ਨੇ ਸ਼ਾਇਦ ਕਿਸੇ ਨੇ ਤਰ੍ਹਾਂ ਸੇਵਾ ਨਿਭਾਈ ਹੋਵੇ ਜਾਂ ਨਹੀਂ, ਪਰ ਬਾਕੀ ਤਾਂ ਉਹ ਅਕਾਲ ਪੁਰਖ ਵਾਹਿਗੁਰੂ ਆਪ ਜਾਣਦਾ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਗੁਰੂ ਘਰ ਦੇ ਵਿੱਚ ਮੌਕਾ ਮਿਲਿਆ ਇੱਕ, ਔਰ ਉਹ ਵੀ ਆ ਨੌਜਵਾਨ ਪੀੜ੍ਹੀ ਨਾਲ ਕੇ ਤੁਰਿਆ ਵੀ ਚਲੋ ਇਹ ਨੌਜਵਾਨ ਪੀੜ੍ਹੀ ਜਿਹੜੀ ਹੈ, ਕੋਈ ਬਾਹਰ ਗਏ ਨੇ ਮੁੰਡੇ ਜਿਹੜੇ ਮੇਰੇ ਨਾਲ ਪਹਿਲਾਂ ਸੇਵਾ ਕਰਦੇ ਸੀ, ਉਹਨਾਂ ਦਾ ਬੜਾ ਵੱਡਾ ਸਹਿਯੋਗ ਆ। ਜਿੰਨੀ ਸੇਵਾ ਮੰਗੀ ਸੇਵਾ ਦੇ ਦਿੰਦੇ ਆ। ਔਰ ਉਸ ਤੋਂ ਬਾਅਦ ਸਾਨੂੰ ਸ਼੍ਰੋਮਣੀ ਕਮੇਟੀ ਦਾ ਬੜਾ ਸਹਿਯੋਗ ਆ। ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆ, ਉਹ ਤਕਰੀਬਨ ਸਾਡੀ ਬੜੀ ਮਦਦ ਕਰਦੇ ਆ ਔਰ ਉਹ ਇਸ ਚੀਜ਼ ਉੱਤੇ ਖੁਸ਼ ਨੇ, ਕਿਉਂਕਿ ਜਿਹੜਾ ਇੱਕ ਵੱਖਰਾ ਜਿਹਾ ਲੰਗਰ ਹੋ ਜਾਂਦਾ ਵਾ। ਲੰਗਰ ਤਾਂ ਹੋਰ ਬਹੁਤ ਸਾਰੇ ਹੁੰਦੇ ਨੇ, ਚਲੋ ਅਸੀਂ ਸਾਡਾ ਵੀ ਕਿਤੇ ਮਹਾਰਾਜ ਕਬੂਲ ਕਰ ਲਏ, ਪਰ ਇਸ ਤੋਂ ਵਧੀਆ ਵਧੀਆ ਲੰਗਰ ਹੈ ਨੇ, ਜਿਸ ਕਰਕੇ ਵੀ ਇਸ ਲੰਗਰ ਦੀ ਇੱਕ ਵੱਖਰੀ ਜਿਹੀ ਲੰਗਰ ਆ, ਰੋਜ਼ ਬੜੇ ਖੁਸ਼ ਹੋ ਕੇ ਆਪਣੇ ਪੀਂਦੇ ਆ।
ਹਰ ਸਾਲ ਜਿਵੇਂ ਇਹ ਸੁੰਦਰ ਸਿੰਘ ਜੀ ਲੰਗਰ ਲਾਉਂਦੇ ਨੇ, ਇਹ ਹਰ ਸਾਲ ਲੋਹੜੀ ਤੇ ਮਾਘੀ ਦੇ ਆਣ ਕੇ ਸਮਾਪਤੀ ਹੁੰਦੀ ਹੈ ਤੇ ਸ਼ੁਰੂ 9 ਨੂੰ ਹੁੰਦਾ ਤੇ 13 ਨੂੰ ਸਮਾਪਤੀ ਹੋ ਜਾਂਦੀ ਹੈ। ਤੇ ਮੈਂ ਆਉਂਦੀ ਹਾਂ, ਵਾਹਿਗੁਰੂ ਮਿਹਰ ਕਰੇ, ਇਹਨਾਂ ਨੂੰ ਪੂਰੀ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ, ਜਿਹੜੇ ਵੀਰ ਭਰਾ ਆਣ ਕੇ ਲੰਗਰ ਲਾਉਂਦੇ ਨੇ। ਇਸ ਵਾਰੀ ਅੱਧੇ ਜਿਹੜੇ ਹੈਗੇ, ਜਿਹੜੇ ਹਰ ਵਾਰੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ, ਉਹ ਸਾਰੇ ਬਾਹਰ ਚਲੇ ਗਏ ਨੇ। ਹੁਣ ਜਿਵੇਂ ਅੱਗੇ ਨਵੇਂ ਤੋਂ ਨਵੇਂ ਮੁੰਡੇ ਆਉਂਦੇ ਨੇ, ਐਵੇਂ ਹੌਲੀ ਹੌਲੀ ਸੰਗਤ ਵੱਧਦੀ ਹੈ, ਕਈ ਸੰਗਤ ਨਾਲ ਜੁੜਦੀ ਹੈ।
ਅਸੀਂ ਸ਼੍ਰੀ darbar sahib ਧੰਨ ਗੁਰੂ ਰਾਮਦਾਸ ਜੀ ਦੇ ਨਗਰ ਦੇ ਵਿੱਚ ਰੋਹ ਦਾ ਲੰਗਰ ਸਟਾਰਟ ਕੀਤਾ ਹੈ 2018 ਦੇ ਵਿੱਚ। ਅਸੀਂ ਉਸ ਤੋਂ ਲੈ 18 ਤੋਂ ਲੈ ਕੇ 2025 ਤੱਕ, ਅੱਜ ਦੀ ਤੱਕਰ ਰੋਹ ਦਾ ਸਟਾਰਟ ਕੀਤਾ ਸੀ ਤੇ 9 ਤਰੀਕ ਤੋਂ ਲੈ ਕੇ 12, 13 ਤਰੀਕ ਤੱਕ ਰਹੀਦਾ ਜੇ। ਰੋਹ ਦੀ ਖੀਰ ਨਾਲ ਰੋਹ ਵੀ ਵਰਤਾਈ ਦੀ, ਅੰਦਰ ਰੋਹ ਬਣਦੀ, ਹਜ਼ਾਰਾਂ ਲੋਕ ਛਕਦੇ ਆ ਕੇ।
With cameraman Sunil Kumar, this is GS Paul at Golden Temple Kitchen in Amritsar.